ਮੌਸਮ ਨੇ ਜਿਹੜਾ ਵੈਸੇ ਨੁਕਸਾਨ ਘਰਾਂ ਦਾ ਤੇ ਪਿਤਾ ਤਾਂ ਕੀਤੇ ਹੈ, ਪਰ ਜਿਵੇਂ ਸਾਡੇ ਏਰੀਏ ਦੇ ਵਿੱਚ ਨਰਮੇ ਸੀਗੇ, ਨਰਮਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ। ਆਹ ਦੇਖੋ, ਆਹ ਨਰਮਾ ਜਿਹੜਾ ਸਾਰਾ ਖਿੜਿਆ ਹੋਇਆ ਸੀਗਾ। ਬਠਿੰਡਾ ਜਿਵੇਂ ਹਰਿਆਣੇ ਸਾਈਡ ਨਾ ਨਰਮਾ ਬੈਲਟ ਰਹਿ ਗਿਆ ਜਿਹੜਾ। ਦੇਖੋ, ਸਾਰੇ ਨਰਮੇ ਦਾ ਨੁਕਸਾਨ ਕੀਤਾ ਹੋਇਆ ਇੱਥੇ। ਹਜੇ ਮੌਸਮ ਜਿਹੜਾ ਪੂਰਾ ਖਰਾਬ ਹੈ, ਲਗਾਤਾਰ ਅੱਜ 15ਵਾਂ ਦਿਨ ਹੈ ਜਿਹੜਾ ਮੀਂਹ ਪਈ ਜਾਂਦੇ ਨੂੰ, ਤੇ ਨਰਮਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈਗਾ। ਆਹ ਦੇਖੋ, ਜਮਾਂ ਸ਼ਿੱਕਰੀਆਂ ਖਾਲੀ ਹੋ ਗਈਆਂ। ਜਿਹੜਾ ਖਿੜਿਆ ਸੀਗਾ ਉਹ ਤਾਂ ਜਮਾਂ ਖਰਾਬ ਕਰਤਾ। ਅੱਗੇ ਜਿਹੜੇ ਟਿੰਡੇ ਲੱਗੇ ਹੋਏ ਸੀਗੇ ਉਹ ਵੀ ਐਂ ਕਾਲੇ ਹੋਏ ਪਏ ਹੈਗੇ, ਤੇ ਜਿਹੜੀ ਉੱਪਰ ਬੂਕੀ ਲੱਗੀ ਹੋਈ ਸੀਗੀ ਉਹ ਮੀਂਹ ਨੇ ਸਾਰੀ ਝਾੜਤੀ। ਤਾਂ ਜਿੱਥੇ ਚਲੋ ਜ਼ਿਆਦਾ ਨੁਕਸਾਨ ਹੋਇਆ ਹੋਇਆ ਤਾਂ ਚਲੋ ਵੀ ਬਹੁਤ ਜ਼ਿਆਦਾ ਮਾੜਾ ਹੀ ਆ, ਪਰ ਉੱਥੇ ਤਾਂ ਮੁਆਵਜ਼ੇ ਮਿਲ ਜਾਣਗੇ। ਪਰ ਇੱਥੇ ਦੱਸੋ ਵੀ ਆਹ ਕਿਸਾਨ ਕਿੱਥੇ ਜਾਵੇ? ਆਹ ਦੇਖੋ, ਸਾਰਾ ਨਰਮਾ ਸਿੱਟਤਾ ਥੱਲੇ, ਸਾਰੇ ਨਰਮੇ ਦੇ ਵਿੱਚ ਕੱਖ ਹੋ ਗਏ। ਉੱਪਰਲੀ ਬੂਕੀ ਦੇਖੋ ਤੁਸੀਂ ਝਾਕ ਕੇ, ਜਿਹੜੇ ਫੁੱਲ ਹੁੰਦੇ ਹੈਗੇ, ਨਾ ਤਾਂ ਕਿਤੇ ਉੱਤੇ ਫੁੱਲ ਰਹੇ ਹੈਗੇ। ਥੱਲੜੇ ਜਿਹੜੇ ਖਿੜੇ ਹੋਏ ਸੀਗੇ ਨਰਮਾ, ਉਹ ਸਾਰਾ ਖਰਾਬ ਕਰਤਾ, ਟਿੰਡੇ ਕਾਲੇ ਕਰਤੇ। ਆ ਦੇਖੋ, ਆਹ ਜਮਾਂ ਕਾਲੇ ਕਰਤੇ ਟਿੰਡੇ। ਹੁਣ ਇਹ ਦੱਸੋ ਵੀ ਕਿਸਾਨ ਕਰੇ ਕੀ? ਪਹਿਲਾਂ ਜਿਹੜੇ 3-4 ਸਾਲ ਹੋ ਗਏ ਲਗਾਤਾਰ ਸੁੰਡੀ ਪਈ ਗਈ ਹੈ, ਤੇ ਹੁਣ ਐਤਕੀ ਜਿਹੜਾ ਮੀਂਹ ਨੇ ਨਹੀਂ ਕਸਰ ਛੱਡੀ। ਤੇ ਬਾਕੀ ਜਿਵੇਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਵੀ ਤੁਸੀਂ ਪਾਣੀ ਬਚਾਓ, ਪਾਣੀ ਬਚਾਓ, ਆਹ ਨਰਮਾ ਵੀ ਜਿਹੜਾ ਬੈੱਡਾਂ ਦੇ ਉੱਪਰ ਲੱਗਿਆ ਹੋਇਆ ਨਰਮਾ ਸੀਗਾ, ਤੇ ਸ਼ਾਇਦ ਜੇ ਇਹ ਬਜਾਂਦ ਕੀਤੀ ਹੁੰਦੀ ਤਾਂ ਖੜਾ ਰਹਿ ਜਾਂਦਾ, ਕੋਈ 5-4 ਮਣ ਜਿਹੜਾ ਕਿਸਾਨ ਦੇ ਹੱਥ 'ਚ ਆ ਜਾਂਦਾ ਗਾ। ਪਰ ਇਸ ਸਾਲ ਤਾਂ ਜੇ ਲਗਾਤਾਰ ਬਾਰਿਸ਼ ਪਈ ਗਈ ਤਾਂ ਉਹ ਝੋਨੇ ਨੂੰ ਨੁਕਸਾਨ ਹੈ, ਕਿਉਂਕਿ ਝੋਨੇ ਨੇ ਵੀ ਹੁਣ ਸਾਰਾ ਜਿਹੜਾ ਨਸਾਰੇ ਤੇ ਹੈਗਾ। ਚਲੋ ਇੱਕ ਦੋ ਦਿਨ ਤਾਂ ਬਾਰਿਸ਼ ਹੋ ਜੇ ਡੰਗਾ ਲਹਿ ਜਾਂਦਾ ਹੈਗਾ, ਪਰ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਉਹ ਝੋਨੇ ਨੂੰ ਨੁਕਸਾਨ। ਆਪਾਂ ਝੋਨੇ 'ਚ ਵੀ ਦੇਖੀ ਜਾਂਦੇ ਵੀ ਫੋਕ ਬਣਦੀ ਆ ਰਹੀ ਹੈ, ਤੇ ਨਰਮੇ ਦਾ ਤਾਂ ਜਮਾਂ ਨੁਕਸਾਨ ਕਰਤਾ। ਚਲੋ ਜਿਹਦੇ ਅੱਧਾ ਝੋਨਾ ਅੱਧਾ ਨਰਮਾ, ਉਹ ਤਾਂ ਕਿਸਾਨ ਕੁਛ ਨਾ ਕੁਛ ਡੰਗਾ ਲਾ ਲੂਗਾ, ਪਰ ਜਿਹੜੇ ਕਿਸਾਨ ਦੇ ਇੱਥੇ ਨਰਮਾ ਹੀ ਸੀ ਇਕੱਲਾ, ਠੀਕ ਆ, ਉਹ ਦੱਸੋ ਵੀ ਕਿੱਧਰ ਜਾਊਗਾ? ਹੁਣ ਜਿਵੇਂ ਥੱਲੇ ਟਿੰਡੇ ਸਾਰੇ ਗਾਲ ਤੇ, ਆਹ ਉੱਪਰ ਜਿਵੇਂ ਫੁੱਟ ਖਿੜਿਆ ਹੋਇਆ ਸੀਗਾ, ਆਹ ਉੱਪਰ 2 ਫੁੱਟ ਖਿੜੇ, ਇਹ ਵਧ ਗਿਆ ਦੋਨੇ। ਉੱਪਰ ਜਿਹੜਾ ਟਿੰਡੇ ਸਾਰੇ ਉਹ ਕਾਲੇ ਕਰਤੇ ਤੇ ਉੱਪਰ ਬੂਕੀ ਜਮਾ ਨਹੀਂ ਬਚੀ। ਹੁਣ ਇਹ ਜਿਹੜੇ 25-25, 30-30 ਮਣ ਵਾਲੇ ਨਰਮੇ ਸੀਗੇ, ਇਹ ਮਸਾਂ ਕੋਈ ਮਣ 2 ਮਣ ਹੋ ਜੇ ਵੀ ਨਰਮੇ ਦਾ ਆਪਦਾ ਖਰਚਾ ਕੱਢ ਜੇ, ਇੰਨੇ ਕੁ ਜੋਗਰਾ ਦਾ ਭਾਵੇਂ ਹੋ ਜੇ, ਨਹੀਂ ਇਹ ਵੀ ਨਹੀਂ ਹੁੰਦਾ ਗਾ। ਇਹ ਵੀ ਕਿਸਾਨਾਂ ਨੂੰ ਜਿਹੜੇ ਵਾਹੁਣੇ ਪੈਣਗੇ। ਹੁਣ ਤੁਸੀਂ ਦੱਸੋ ਵੀ ਅਸੀਂ ਆਹ ਪਾਣੀ ਦੀ ਬਚਤ ਵੀ ਕੀਤੀ, ਬੈੱਡਾਂ ਤੇ ਲਾਇਆ, ਠੀਕ ਹੈ। ਹੁਣ ਇਹ ਦੱਸੋ ਵੀ ਕਿਸਾਨ ਕਰੂ ਤਾਂ ਕਰੂ ਕੀ?
ਇੰਨੀਆਂ ਜ਼ਿਆਦਾ ਚੰਗੀਆਂ ਜ਼ਮੀਨਾਂ ਹੈ ਨਹੀਂ ਵੀ ਝੋਨਾ ਲੱਗ ਸਕੇ। ਤਾਂ ਇੱਥੇ ਆ ਕੇ ਕਿਸਾਨ ਮਰਦਾ ਹੈਗਾ। ਜਿਹੜੇ ਪਹਿਲਾਂ ਖਿੜੇ ਹੋਏ ਸੀਗੇ, ਚੁਗਣੇ ਸੀਗੇ, ਆਹ ਦੇਖੋ, ਪਹਿਲਾਂ ਕੁਛ ਨਾ ਕੁਛ ਸੁੰਡ ਪੈ ਗਿਆ, ਉਹਦਾ ਕਰਕੇ ਖਰਾਬ ਹੋ ਗਿਆ, ਫਿਰ ਲਗਾਤਾਰ ਬਾਰਿਸ਼ ਹੋਈ ਗਈ। ਆਹ ਜਿਹੜੇ ਵੜੇਵੇਂ ਦੇਖ ਲਓ ਤੁਸੀਂ, ਇਹ ਉੱਗਰੇ ਪਏ ਆ ਨਰਮੇ ਦੇ ਵਿੱਚ ਹੀ, ਇੰਨੇ ਜ਼ਿਆਦਾ ਮੀਂਹ ਪਿਆ ਹੈਗਾ। ਤੇ ਹੁਣ ਉੱਪਰ ਵੀ ਕੱਖ ਹੋ ਗਏ, ਨਾ ਤਾਂ ਇਹ ਚੁਗਿਆ ਜਾਣਾ ਹੈਗਾ, ਇਹ ਵਾਹੁਣਾ ਹੀ ਪਊਗਾ ਨਰਮਾ, ਇਹਦਾ ਕੋਈ ਹੱਲ ਨਹੀਂਗਾ। ਹੁਣ ਤੁਸੀਂ ਦੱਸੋ ਵੀ ਸਰਕਾਰਾਂ ਜਿਹੜੀਆਂ ਕਹਿੰਦੀਆਂ ਹੈਗੀਆਂ, ਚਲੋ ਵੀ ਆ ਜਿੱਥੇ ਜ਼ਿਆਦਾ ਨੁਕਸਾਨ ਹੋ ਗਿਆ ਹੋਇਆ, ਉਹ ਵੀ ਬਹੁਤ ਮਾੜਾ, ਪਰ ਹੁਣ ਆਹ ਦੇਖੋ ਵੀ ਨਾ ਤਾਂ ਇਹ ਨੁਕਸਾਨ ਦੇ ਵਿੱਚ ਗਿਣਿਆ ਜਾਂਦਾ, ਪਰ ਕਿਸਾਨ ਦੇ ਹੱਥ 'ਚ ਆਉਂਦਾ ਕੁਝ ਵੀ ਨਹੀਂਗਾ। ਇਹ ਕਿਸਾਨ ਦੱਸੋ ਕਿੱਥੇ ਜਾਊਗਾ? ਨਾ ਤਾਂ ਇਹਦਾ ਕੋਈ ਮੁਆਵਜ਼ਾ ਮਿਲਣਾ ਹੈਗਾ। ਇਹ ਮਸਾਂ ਮਣ ਦੋ ਮਣ ਹੋ ਜੇ ਤਾਂ ਹੋ ਜੇ, ਵੀ ਨਰਮੇ ਦਾ ਆਪਦਾ ਖਰਚਾ ਕੱਢ ਜੇ, ਆਪਦਾ ਖਰਚਾ ਵੀ ਨਹੀਂ ਕੱਢਦਾ ਅਸਲ ਤਾਂ ਇਹ। ਤੇ ਜਿਨ੍ਹਾਂ ਕੋਲ ਇਕੱਲਾ ਨਰਮਾ ਹੈ, ਤੁਸੀਂ ਦੱਸੋ ਵੀ ਲਗਾਤਾਰ ਪਹਿਲਾਂ 3-4 ਸਾਲ ਹੋ ਗਏ ਸੁੰਡੀ ਪਈ ਜਾਂਦੀ ਨੂੰ, ਤੇ ਇਸ ਸਾਲ ਜਿਹੜਾ ਕੁਦਰਤ ਦਾ ਆਹ ਕਹਿਰ ਦੇਖਣ ਨੂੰ ਮਿਲਿਆ। ਤੇ ਹੁਣ ਦੱਸੋ ਵੀ ਤੁਸੀਂ, ਕਿਸਾਨ ਜਾਵੇ ਤਾਂ ਜਾਵੇ ਕਿੱਥੇ? ਸਾਰਾ ਨਰਮਾ ਥੱਲੇ ਡਿੱਗ ਪਿਆ। ਵਧੀਆ ਨਰਮਾ ਸੀਗਾ ਪੂਰਾ ਸੋਹਣਾ। ਇੱਥੇ ਆ ਕੇ ਕਿਸਾਨ ਨੂੰ ਜਿਹੜੀ ਮਾਰ ਪੈਂਦੀ ਹੈਗੀ, ਲਗਾਤਾਰ 4-5 ਸਾਲ ਹੋ ਗਏ ਨਰਮੇ ਵਾਲਿਆਂ ਕੋਲੇ ਇਕੱਲੀ ਕਣਕ ਬਚਦੀ ਹੈ। ਕਣਕ ਵੀ ਚਲੋ ਕੁਛ ਘਰੇ ਰਹਿ ਜਾਂਦੀ ਹੈ ਥੋੜ੍ਹੀ ਜ਼ਮੀਨਾਂ ਵਾਲਿਆਂ ਕੋਲੇ ਤਾਂ। ਤੇ ਆਹ ਹਾਲ ਹੈਗੇ, ਦੇਖ ਲਓ, ਲਗਾਤਾਰ 15-20 ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ ਤੇ ਕੱਖ ਹੀ ਕੱਖ ਹੋ ਗਏ। ਇਹ ਚੁਗਣ ਵਾਲੇ ਨੇ ਵੀ ਜਵਾਬ ਦੇਣਾ ਨੇ।
ਦਿਹਾੜੀ ਜਿਹੜੀ ਉਹ ਪੱਲੇ ਪੈ ਜੂਗੀ।
ਦਿਹਾੜੀ ਚੁਕਾ ਕੇ ਹੀ ਕਰਾਂਗੇ, ਇਹ ਪੱਲੇ ਹੀ ਪੈ ਜੂ ਸਾਰੀ। ਤਾਂ ਕੁਦਰਤ ਵੀ ਜਿਵੇਂ ਜੱਟਾਂ ਦੀ ਬੈਰੀ ਬਣੀ ਪਈ ਹੈਗੀ, ਲਗਾਤਾਰ ਕਈ ਸਾਲ ਹੋ ਗਏ। ਤਾਂ ਸਰਕਾਰਾਂ ਕਹਿੰਦੀਆਂ ਵੀ ਤੁਸੀਂ ਪਾਣੀ ਬਚਾਓ, ਪਾਣੀ ਬਚਾਓ। ਹੁਣ ਦੱਸੋ ਵੀ ਜਿਹੜੇ ਨੇ ਵੀ ਪਾਣੀ ਬਚਾ ਲਿਆ ਹੈ, ਉਹ ਫਿਰ ਉਹਨੇ ਕੀ ਖੱਟ ਲਿਆ? ਕੋਈ ਕਿਸਾਨ ਨੇ ਸੌ ਕੁਝ ਸੋਚਿਆ ਹੁੰਦਾ ਅੱਗੇ ਦੇ ਫਿਊਚਰ ਬਾਰੇ, ਪੈਲੀ ਦੇਖ ਕੇ। ਇੰਨੀਆਂ ਇੰਨੀਆਂ ਤਿੰਨ ਤਿੰਨ ਚਾਰ ਚਾਰ ਇਹਨਾਂ ਤੇ ਸਪਰੇਹਾਂ ਹੋ ਗਈਆਂ ਸੀਗੀਆਂ ਨਰਮਿਆਂ ਤੇ, ਸੀਲਰ ਲਾਏ, ਵਾਹਿਆ ਬੀਜਾ, ਇੰਨਾ ਇੰਨਾ ਮਹਿੰਗਾ ਬੀਜ ਆਉਂਦਾ ਹੈਗਾ। ਹੁਣ ਇੱਥੇ ਦੱਸੋ ਵੀ ਕਿਸਾਨ ਕਰੇ ਕੀ, ਨਾ ਤਾਂ ਇਹਦਾ ਕੋਈ ਮੁਆਵਜ਼ਾ ਮਿਲਣਾ ਹੈਗਾ। ਤਾਂ ਅਸੀਂ ਸਰਕਾਰਾਂ ਨੂੰ ਇੱਕ ਹੀ ਅਪੀਲ ਕਰਦੇ ਹਾਂ ਵੀ ਭਾਈ ਸਾਡੇ ਏਰੀਏ ਦੇ ਵਿੱਚ, ਤਲਵੰਡੀ ਸਾਬੋ ਏਰੀਆ ਸਾਡਾ, ਬਠਿੰਡਾ ਏਰੀਆ, ਵੀ ਇੱਥੇ ਵੀ ਜਿਹੜਾ ਕੁਛ ਨਾ ਕੁਛ ਸਰਕਾਰ ਗੌਰ ਕਰੇ, ਦੇਖੇ, ਤਾਂ ਜੋ ਕਿਸਾਨਾਂ ਨੂੰ ਕੋਈ ਨਾ ਕੋਈ ਦਿਲਾਸਾ ਦਿੱਤਾ ਜਾਵੇ, ਕੋਈ ਮਾੜਾ ਮੋਟਾ ਮੁਆਵਜ਼ਾ ਦਿੱਤਾ ਜਾਵੇ ਤੇ ਗਾਹਾਂ ਨੂੰ ਜਿਹੜੇ ਕਿਸਾਨ ਆਪਦੇ ਪੈਰਾਂ ਤੇ ਖੜਨ। ਨਹੀਂ, ਕਿਸਾਨਾਂ ਨੂੰ ਤਕਰੀਬਨ ਜਿਹੜੇ ਨਰਮੇ ਵਾਲੀ ਬੈਲਟ ਇਹਨਾਂ ਨੂੰ ਖੇਤੀ ਛੱਡਣੀ ਪਊਗੀ ਜੇ ਲਗਾਤਾਰ ਹੀ ਆਹ ਸਾਲ ਹਾਲ ਰਹੇ।